ਫਗਵਾੜਾ ਨਜ਼ਦੀਕ ਪਿੰਡ ਰਾਣੀਪੁਰ ਰਾਜਪੂਤਾ 'ਚ ਮਨਰੇਗਾ ਸਕੀਮ ਤਹਿਤ ਕੰਮ ਕਰਨ ਵਾਲੀਆਂ ਕੁਝ ਮਹਿਲਾਵਾਂ ਨੇ ਆਪਣੇ ਹੀ ਪਿੰਡ ਦੀ ਮਨਰੇਗਾ 'ਚ ਕੰਮ ਕਰਨ ਵਾਲੀ ਮੇਟ ਖਿਲਾਫ ਮੋਰਚਾ ਖੋਲ੍ਹਦਿਆਂ ਦੱਸਿਆ ਕਿ ਉਹ ਸਾਨੂੰ ਕੰਮ ਦਾ ਪੂਰਾ ਰੁਜ਼ਗਾਰ ਨਹੀਂ ਦੇ ਰਹੀ ਅਤੇ ਨਾ ਹੀ ਕੰਮ। ਉਹਨਾਂ ਇਹ ਵੀ ਦੋਸ਼ ਲਗਾਇਆ ਕਿ ਮੇਟ ਉਹਨਾਂ ਨੂੰ ਡਰਾਉਣ ਧਮਕਾਉਣ ਦੇ ਨਾਲ-ਨਾਲ ਗਾਲੀ ਗਲੋਚ ਵੀ ਕਰਦੀ ਹੈ ਤੇ ਗਲਤ ਹਾਜ਼ਰੀਆਂ ਲਗਾ ਕੇ ਮਨਰੇਗਾ ਦਾ ਬਹੁਤ ਸਾਰਾ ਪੈਸਾ ਹੜੱਪ ਰਹੀ ਹੈ। ਇਸ ਸਮੱਸਿਆ ਨੂੰ ਲੈ ਕੇ ਮਨਰੇਗਾ ਵਰਕਰਾਂ ਦਾ ਇੱਕ ਵਫਦ ਬੀਡੀਪੀਓ ਫਗਵਾੜਾ ਨੂੰ ਮਿਲਿਆ, ਜਿਸ ਦੇ ਵਿੱਚ ਮਨਰੇਗਾ ਵਰਕਰਾਂ ਨੇ ਇਨਸਾਫ ਦੀ ਮੰਗ ਕਰਦਿਆਂ ਉਸ ਮੇਟ ਨੂੰ ਬਦਲਣ ਦੀ ਗੁਹਾਰ ਲਗਾਈ ਹੈ।
ਨਾ ਜੀ ਆਪਣਾ?
ਪਰਮਜੀਤ ਕੌਰ।
ਪਰਮਜੀਤ ਕੌਰ ਜੀ, ਕਿਹੜੇ ਪਿੰਡ ਤੋਂ ਆਪਾਂ?
ਰਾਣੀਪੁਰ ਰਾਜਪੂਤਾਂ।
ਤੇ ਅੱਜ ਤੁਸੀਂ ਇੱਥੇ ਆਏ ਆ ਬੀਡੀਪੀ ਦਫ਼ਤਰ, ਕੀ ਮਾਮਲਾ ਕੀ ਹੈ ਸਾਰਾ?
ਸਰ, ਸਾਡੀ ਮੇਟ 2 ਨੰਬਰ ਦਾ ਕੰਮ ਕਰਦੀ ਹੈ, ਤਾਂ ਇਹ ਫੇਕ ਹਾਜ਼ਰੀਆਂ ਲਾਉਂਦੀ ਆ, ਤਾਂ ਸਾਨੂੰ 100 ਦਿਨ ਦਾ ਅਜੇ ਤੱਕ ਰੁਜ਼ਗਾਰ ਨਹੀਂ ਮਿਲਿਆ, ਤਾਂ ਪੈਸਾ ਬਹੁਤ ਖਾ ਰਿਹਾ ਆਪਣਾ। 100 ਦਿਨ ਲਗਾ ਕੇ ਲੋਕਾਂ ਦਾ ਪੈਸਾ ਵੀ ਖਾ ਰਹੀ ਆ। ਜੇ ਅਸੀਂ ਇਸ ਗੱਲ ਦਾ ਵਿਰੋਧ ਕੀਤਾ ਹੈ ਤਾਂ ਸਾਡੀ ਸੁਣਵਾਈ ਨਹੀਂ ਹੋ ਰਹੀ, ਨਾ ਸਰਪੰਚ ਕੋ ਹੋ ਰਹੀ ਆ, ਤਾਂ ਇੱਥੇ ਵੀ ਸਾਨੂੰ ਕਿੰਨੇ ਦਿਨ ਹੋ ਗਏ ਗੇੜੇ ਕੱਢਦਿਆਂ ਨੂੰ, ਸਾਡੀ ਇੱਥੇ ਵੀ ਨਹੀਂ ਸੁਣਵਾਈ ਹੋ ਰਹੀ ਹੈਗੀ।
ਤੇ ਕਦੀ ਮਿਲੇ ਨਹੀਂ ਤੁਸੀਂ ਬੀਡੀਪੀ ਸਾਹਿਬ ਨੂੰ?
ਬੀਡੀ ਸਾਹਿਬ ਨੂੰ ਅਸੀਂ ਮਿਲੇ ਸੀਗੇ, ਬੀਡੀਓ ਸਾਹਿਬ ਨੂੰ ਤੱਕ ਵੀ ਗਏ ਆ ਅਸੀਂ, ਮਾਨ ਦੀ ਕੋਠੀ ਵੀ ਗਏ, ਹਾਜੀ ਮਾਨ ਸਰ ਕੋ ਵੀ ਗਏ ਆ, ਤਾਂ ਮਾਨ ਸਾਹਿਬ ਕੋ ਵੀ ਗਏ। ਉਹਨਾਂ ਨੇ ਵੀ ਏਪੀਓ ਨੂੰ ਫੋਨ ਕੀਤਾ ਸੀਗਾ ਕਿ ਤੁਸੀਂ ਮੇਟ ਬਦਲ ਦਿਓ ਰਾਣੀਪੁਰ ਦੀ, ਪਰ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਇੱਦਾਂ ਹੀ ਧੱਕੇ ਖਾ ਰਹੇ, ਕੰਮ ਸਾਡਾ ਬੰਦ ਆ, ਕੰਮ ਤੋਂ ਅਸੀਂ ਬੇਰੋਜ਼ਗਾਰ ਹੋਏ ਪਏ ਆ।
ਤੇ ਕੀ ਮੰਗ ਰੱਖਦੇ ਆਪਾਂ?
ਅਸੀਂ ਤਾਂ ਇਹੀ ਰੱਖਦੇ ਮੰਗ ਜੀ, ਸਾਡੀ ਮੇਟ ਚੇਂਜ ਕੀਤੀ ਜਾਵੇ। ਫੇਕ ਹਾਜ਼ਰੀਆਂ ਦਾ ਸਾਰਾ ਸਾਡੇ ਕੋਲ ਪ੍ਰੂਫ ਵੀ ਆ, ਪ੍ਰੂਫ ਹੋਣ ਦੇ ਬਾਵਜੂਦ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਹੈਗੀ।
ਕੀ ਨਾਮ ਆ ਮੇਡ ਦਾ ਜਿਹੜੀ?
ਮੇਟ ਦਾ ਹੈਗਾ ਅਮਨ ਕੁਮਾਰੀ।
ਕਿੱਥੇ ਦੀ ਆ?
ਰਾਣੀਪੁਰ ਰਾਜਪੂਤਾਂ ਦੀ।
ਤੇ ਕਦੀ ਉਹਨਾਂ ਨਾਲ ਗੱਲ ਨਹੀਂ ਹੋਈ ਤੁਹਾਡੀ ਇਸ ਮੁੱਦੇ ਨੂੰ ਲੈ ਕੇ?
ਸਾਡੀ ਗੱਲ ਹੋਈ ਸੀਗੀ, ਉਹ ਕਹਿੰਦੀ ਸੀ ਕਿ ਜੇ ਮੈਂ ਪੈਸਾ ਖਾਦਾ ਆ ਤਾਂ ਤੁਸੀਂ ਮੇਰਾ ਕੀ ਵਿਗਾੜ ਲਓਗੇ, ਮੈਂ ਫੇਰ ਵੀ ਉਸੇ ਪੋਸਟ ਤੇ ਆ।
ਤੇ ਪਹਿਲੋਂ ਨਹੀਂ ਕਦੀ ਗੱਲ ਹੋਈ ਇਹਨਾਂ ਨਾਲ ਕੋਈ?
ਪਹਿਲੋਂ ਵੀ ਇੱਕ ਵਾਰੀ ਚੱਕਣ ਚੱਕਿਆ ਸੀਗਾ, ਉਦੋਂ ਵੀ ਸੁਣਵਾਈ ਨਹੀਂ ਹੋਈ ਹੈਗੀ ਆ। ਦੂਸਰੀ ਵਾਰੀ ਮੇਟ ਦਾ ਅਸੀਂ ਚੱਕਣ ਚੱਕਿਆ ਆ, ਤਾਂ ਪਰ ਅਸੀਂ ਤਾਂ ਇਸੇ ਕਰਕੇ ਕਹਿੰਦੇ ਆ ਕਿ ਹੁਣ ਸਾਡੀ ਸੁਣਵਾਈ ਜ਼ਰੂਰ ਹੋਵੇ। ਅਸੀਂ ਤਾਂ ਘੁੰਮ ਘੁੰਮ ਪਾਗਲ ਹੋਏ ਪਏ ਆ, ਸਾਡੇ ਫੁੱਲ ਭਰ ਬੱਚੇ ਆ ਸਾਡੇ।
ਤੇ ਬੀਡੀਪੀ ਸਾਹਿਬ ਨੇ ਅੱਜ ਤੁਹਾਨੂੰ ਕੋਈ ਟਾਈਮ ਵਗੈਰਾ ਦਿੱਤਾ ਜੀ?
ਵੀਡੀਓ ਸਾਹਿਬ ਨੇ ਸਾਨੂੰ 10:30 ਵਜੇ ਦਾ ਟਾਈਮ ਦਿੱਤਾ ਸੀਗਾ।
ਤੇ ਆਪ ਮਿਲੇ ਨਹੀਂ ਅੱਜ?
ਨਹੀਂ, ਉਹ ਕਹਿੰਦੇ ਵੀਡੀਓ ਸਰ ਹੈ ਨਹੀਂ ਗੇ ਅੱਜ।
ਸਰ, ਸੁਨੀਤਾ ਕੁਮਾਰੀ।
ਕਿਹੜੇ ਪਿੰਡ ਤੋਂ ਆਪਾਂ?
ਸਰ, ਰਾਣੀਪੁਰ ਰਾਜਪੂਤਾਂ।
ਤੇ ਕੀ ਮਾਮਲਾ ਕੀ ਜਿਹੜਾ ਬੀਡੀਪੀ ਦਫ਼ਤਰ ਆਏ ਅੱਜ?
ਸਰ, ਵੀਡੀਓ ਦਫ਼ਤਰ ਅਸੀਂ ਇਸ ਕਰਕੇ ਆਏ ਆ ਕਿਉਂਕਿ ਸਾਡੇ ਪਿੰਡ ਦੇ ਮੋਹਤਬਰ ਬੰਦੇ ਸਾਡੇ ਮੇਟ ਨਹੀਂ ਚੇਂਜ ਕਰ ਰਹੇ। ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਸੀਗੀ, ਉਹਨਾਂ ਨੇ ਵੀ ਨਹੀਂ ਸਾਡੀ ਸੁਣਵਾਈ ਕੀਤੀ ਹੈਗੀ। ਹੁਣ ਅਸੀਂ ਇੱਥੇ ਆਏ ਆ ਵੀਡੀਓ ਦਫ਼ਤਰ, ਵੀਡੀਓ ਸਾਹਿਬ ਨਾਲ ਵੀ ਗੱਲ ਕੀਤੀ ਹੈ। ਸਾਨੂੰ 10:30 ਦਾ ਟਾਈਮ ਦਿੱਤਾ ਸੀਗਾ, ਹੁਣ ਉਹ ਆਪ ਪ੍ਰੈਜ਼ੈਂਟ ਨਹੀਂ ਹੈਗੇ।
ਅੱਜ ਮੁਲਾਕਾਤ ਨਹੀਂ ਹੋਈ ਤੁਹਾਡੀ ਕੋਈ?
ਨਹੀਂ, ਅੱਜ ਨਹੀਂ ਮੁਲਾਕਾਤ ਹੋਈ।
ਤੇ ਕੀ ਮੰਗ ਰੱਖਦੇ ਆ ਤੁਸੀਂ ਆਪਾਂ?
ਅਸੀਂ ਮੇਟ ਚੇਂਜ ਕਰਨਾ ਚਾਹੁੰਦੇ ਆ ਕਿਉਂਕਿ ਉਹ ਸਾਰਿਆਂ ਦੇ ਜਿਨ੍ਹਾਂ ਜਿਨ੍ਹਾਂ ਦੇ ਪੈਸੇ ਜਿਨ੍ਹਾਂ ਤੋਂ ਲਏ ਆ, ਉਹ ਵੀ ਹੁਣ ਮੁੱਕਰ ਰਹੇ ਆ ਸਾਡੇ ਨਾਲ। ਆ ਸਾਡੇ ਕੋਲ ਪ੍ਰੂਫ ਹੈਗੇ ਆ, ਅਸੀਂ ਪ੍ਰੂਫ ਵੀ ਉਹਨਾਂ ਨੂੰ ਦਿਖਾਏ ਆ।
ਤੇ ਕਦੀ ਪਹਿਲੋਂ ਕੋਈ ਗੱਲਬਾਤ ਹੋਈ ਹੋਵੇ?
ਸਰ, ਪਹਿਲਾਂ ਵੀ ਗੱਲ ਹੋ ਚੁੱਕੀ ਆ, ਉਦੋਂ ਵੀ ਉਹ ਕਹਿੰਦੀ ਆ ਵੀ ਮੈਨੂੰ ਕੋਈ ਚੇਂਜ ਨਹੀਂ ਕਰ ਸਕਦਾ, ਮੈਨੂੰ ਕੋਈ ਨਹੀਂ ਇਸ ਪੋਸਟ ਤੋਂ ਲਾ ਸਕਦਾ।
ਕੀ ਨਾਮ ਕੀ ਹੈ ਉਹਦਾ?
ਸਰ, ਅਮਨ ਕੁਮਾਰੀ।
ਅਮਨ ਕੁਮਾਰੀ।
ਹਾਂਜੀ।
ਕਿੱਥੇ ਦੇ ਰਹਿਣ ਵਾਲੀ ਹੈ?
ਹਸਬੈਂਡ ਦੇ ਰਾਣੀਪੁਰ ਰਾਜਪੂਤਾਂ, ਆਪਣੇ ਹਸਬੈਂਡ ਦੇ ਰੋਲ ਦੇ ਕੰਮ ਕਰਦੀ ਹੈ।